ਸ਼੍ਰੀ ਮੁਕਤਸਰ ਸਾਹਿਬ ਵਿੱਚ ਲੱਗਣ ਵਾਲਾ ਮੇਲਾ ਮਾਘੀ ਦਾ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ ਤੇ ਦੂਰ ਦਰਾਡੇ ਤੋਂ ਸੰਗਤ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ ਤੇ ਨਾਲ ਹੀ ਮੇਲਾ ਮਾਘੀ ਦਾ ਆਨੰਦ ਮਾਣਦੀ ਹੈ। ਪਰ ਇਸ ਵਾਰ ਦੂਰ ਦੂਰ ਤੋਂ ਮੇਲਾ ਮਾਘੀ ਤੇ ਆਈ ਸੰਗਤ ਦਾ ਸਵਾਗਤ ਸ਼੍ਰੀ ਮੁਕਤਸਰ ਸਾਹਿਬ ਦੀਆਂ ਟੁੱਟੀਆਂ ਸੜਕਾਂ ਕਰਨਗੀਆਂ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚਣ ਤੇ ਮਲੋਟ ਰੋਡ, ਬੁੜਾ ਗੁੱਜਰ ਰੋਡ, ਹੋਰਨਾਂ ਰੋਡਾਂ ਤੇ ਸੜਕਾਂ ਦੇ ਵਿੱਚ ਵੱਡੇ ਵੱਡੇ ਖੱਡੇ ਬਣ ਚੁੱਕੇ ਨੇ, ਜੋ ਕਿਸੇ ਵੇਲੇ ਵੀ ਹਾਦਸਿਆਂ ਨੂੰ ਸੱਦਾ ਦੇ ਸਕਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਮੇਲਾ ਮਾਘੀ ਨੂੰ ਧਿਆਨ ਵਿੱਚ ਰੱਖਦਿਆਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਖੱਡਿਆਂ ਨੂੰ ਭਰਨ ਦਾ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ। ਉੱਥੇ ਹੀ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ, ਵਿਕਾਸ ਦੀਆਂ ਗੱਲਾਂ ਕਰਦੀ ਹੈ, ਪਰ ਇਤਿਹਾਸਿਕ ਸ਼ਹਿਰ ਤੇ 40 ਮੁਕਤਿਆਂ ਦਾ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੇਲਾ ਮਾਘੀ ਤੇ ਆਉਣ ਵਾਲੀਆਂ ਸੰਗਤਾਂ ਦਾ ਸਵਾਗਤ ਟੁੱਟੀਆਂ ਸੜਕਾਂ ਕਰਨਗੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਖੱਡਿਆਂ ਨੂੰ ਭਰਨ ਦੇ ਲਈ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਲੋਕਾਂ ਨੇ ਅਪੀਲ ਕੀਤੀ ਹੈ, ਜੇਕਰ ਸੜਕਾਂ ਨਹੀਂ ਬਣਾਈਆਂ ਜਾਂਦੀਆਂ ਤਾਂ ਘੱਟੋ ਘੱਟ ਇਹਨਾਂ ਤੇ ਪੱਚ ਹੀ ਲਗਾ ਦਿੱਤੇ ਜਾਣ ਤਾਂ ਕਿ ਹੋਣ ਵਾਲੇ ਹਾਦਸਿਆਂ ਤੋਂ ਬਚਿਆ ਜਾ ਸਕੇ, ਸ਼ਹਿਰ ਦੀ ਸੁੰਦਰਤਾ ਨੂੰ ਬਰਕਰਾਰ ਰੱਖਿਆ ਜਾ ਸਕੇ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਪੂਰੀ ਖਬਰ।
ਵੀਰ ਜੀ, ਕੀ ਨਾਮ ਆ?
ਬਾਈ ਜੀ, ਮੇਰਾ ਨਾਮ ਅਰਸ਼ ਬੱਤਰਾ ਜੀ।
ਤੇ ਕੀ ਕਹਿਣਾ ਚਾਹੋਗੇ, ਜਿਹੜਾ ਇਤਿਹਾਸਿਕ ਸ਼ਹਿਰ 40 ਮੁਕਤਿਆਂ ਦੀ ਧਰਤੀ, ਮੇਲਾ ਮਾਘੀ ਦਾ ਵੀ ਆ ਰਿਹਾ ਤੇ ਸੜਕਾਂ ਦੇ ਜੋ ਹਾਲ ਨੇ ਕੀ?
ਬਾਈ ਜੀ, ਸੜਕਾਂ ਦੇ ਹਾਲਾਤ ਦੀ ਜੇ ਮੈਂ ਗੱਲ ਕਰ ਲਾਂ, ਇਹ ਹਾਲਾਤ ਬਹੁਤ ਸਾਲਾਂ ਤੋਂ ਮਾੜੇ ਨੇ। ਇੱਥੇ ਕਾਂਗਰਸ ਦੀ ਸਰਕਾਰ ਵੀ ਰਹੀ ਹੈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜੇ ਆਪਾਂ ਗੱਲ ਕਰੀਏ, ਮੁਕਤਸਰ ਤੋਂ ਮਲੋਟ ਰੋਡ ਜੋ ਕਿ ਇੱਕ ਨੈਸ਼ਨਲ ਹਾਈਵੇ ਮੰਨਿਆ ਜਾਂਦਾ, ਉਸ ਦੇ ਹਾਲਾਤ ਤਾਂ ਇੰਨੇ ਕੁ ਮਾੜੇ ਹੋ ਚੁੱਕੇ ਆ ਕਿ ਅਸੀਂ ਧਰਨੇ ਲਾਉਂਦੇ ਰਹੇ ਹਾਂ। ਜਦੋਂ ਧਰਨੇ ਲਾਏ, ਉਸ ਤੋਂ ਬਾਅਦ ਸਰਕਾਰ ਨੇ ਚਲੋ ਸਾਡੀ ਕਿਤੇ ਨਾ ਕਿਤੇ ਡਿਮਾਂਡ ਮੰਨੀ ਤੇ ਉਸ ਤੋਂ ਬਾਅਦ ਇਹ ਰੋਡ ਦਾ ਕੰਮ ਸ਼ੁਰੂ ਹੋ ਗਿਆ। ਬਟ ਹਾਲਾਤ ਇੱਥੇ ਇੰਨੇ ਮਾੜੇ ਆ ਵੀ ਮੁਕਤਸਰ ਦੇ ਵਿੱਚ ਮਾਘੀ ਦਾ ਮੇਲਾ ਮਸ਼ਹੂਰ ਹੈ। ਮਾਘੀ ਦੇ ਮੇਲੇ ਤੇ ਕਈ ਸੰਗਤ ਆਉਂਦੀ ਹੈ, ਦੂਰੋਂ ਦੂਰ ਸੰਗਤ ਆਉਂਦੀ ਹੈ। ਬਟ ਜਦੋਂ ਕੋਈ ਆਊਗਾ ਮੁਕਤਸਰ ਤੇ ਕੀ ਸਾਡਾ ਜੋ ਰਿਲੀਜੀਅਸ ਸ਼ਹਿਰ ਆ, ਇੱਕ ਇੰਨਾ ਪੁਰਾਣਾ ਇੱਥੇ ਗੁਰਦੁਆਰਾ ਹੈ ਤੇ ਇੰਨੀ ਪੁਰਾਣੀ ਸਿੱਖੀਜ਼ਮ ਦੀ ਹਿਸਟਰੀ ਹੈ, ਤੇ ਕੀ ਲੋਕਾਂ ਦੇ ਇੰਪੈਕਟ ਜਾਊਗਾ? ਜੇ ਆਪਾਂ ਗੱਲ ਕਰ ਲਈਏ ਭਗਵੰਤ ਮਾਨ ਦੀ, ਜੋ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰ ਲਈਏ ਜਾਂ ਬਦਲਾਵ ਦੀ ਗੱਲ ਕਰ ਲਈਏ, ਤਾਂ ਮੈਂ ਪੁੱਛਣਾ ਚਾਹੂੰਗਾ ਪੰਜਾਬ ਸਰਕਾਰ ਨੂੰ ਕਿ ਇਹ ਹਾਲਾਤ ਜਿਹੜੇ ਕਿ ਪੰਜਾਬ ਸਰਕਾਰ ਨੇ ਪੈਦਾ ਕੀਤੇ ਆ, ਵੀ ਇਹਦੇ ਵਿੱਚ ਉਹਨਾਂ ਦਾ ਕੀ ਕਮੈਂਟ ਹੈ? ਵੱਡੇ ਵੱਡੇ ਮਿਨਿਸਟਰਸ ਆਉਂਦੇ ਆ, ਕਦੇ ਇੱਥੇ ਹੈਲਥ ਮਿਨਿਸਟਰ ਆਉਂਦੇ ਆ, ਕਦੇ ਕੈਬਨਿਟ ਮਿਨਿਸਟਰਸ ਆਉਂਦੇ ਆ, ਉਹ ਬਿਆਨ ਦਿੰਦੇ ਆ ਵੀ ਅਸੀਂ ਪੰਜਾਬ ਦਾ ਇਹ ਹਾਲਾਤ ਕਰਤੇ, ਅਸੀਂ ਪੰਜਾਬ ਨੂੰ ਇਹ ਡਿਵੈਲਪਮੈਂਟ ਕਰ ਰਹੇ ਹਾਂ, ਅਸੀਂ ਇਲੈਕਟ੍ਰੀਸਿਟੀ ਫ੍ਰੀ ਦੇ ਰਹੇ ਹਾਂ। ਮੈਂ ਪੁੱਛਣਾ ਚਾਹੂੰਗਾ ਕਿ ਤੁਸੀਂ ਇਲੈਕਟ੍ਰੀਸਿਟੀ ਫ੍ਰੀ ਦੇ ਰਹੇ ਹੋ, ਵੀ ਸਾਡਾ ਜਿਹੜਾ ਅਸੀਂ ਇੰਨੇ ਟੈਕਸ ਪੇਅਰਸ ਆ, ਵੀ ਅਸੀਂ ਐਡੇ ਵੱਡੇ ਵੱਡੇ ਟੈਕਸ ਭਰਦੇ ਆ, ਵੀ ਬਦਲੇ ਦੇ ਵਿੱਚ ਸਾਨੂੰ ਕੀ ਮਿਲ ਰਿਹਾ? ਟੁੱਟੀਆਂ ਸੜਕਾਂ। ਤੇ ਅਜੇ ਹੁਣ ਇੱਥੇ ਪ੍ਰਸ਼ਾਸਨ ਨੇ ਚਲੋ ਥੋੜੀ ਬਹੁਤੀ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ, ਜਿੱਥੇ ਗੌਰਮੈਂਟ ਕਾਲਜ ਤੋਂ ਜਦੋਂ ਆਪਾਂ ਜਾਂਦੇ ਆ ਆਪਣਾ ਗੌਰਮੈਂਟ ਕਾਲਜ ਵਾਲੇ ਰਾਹ ਤੇ, ਉਹਨਾਂ ਨੇ ਇੱਕ ਵਾਰੀ ਮਿੱਟੀ ਭਰ ਰਹੇ ਆ। ਕਿ ਮੈਂ ਪੁੱਛਣਾ ਚਾਹੂੰਗਾ ਸਰਕਾਰ ਨੂੰ ਕਿ ਮਿੱਟੀ ਇੱਕ ਟੈਂਪਰੇਰੀ ਜਿਹੜਾ ਹੱਲ ਹੈ, ਤੁਸੀਂ ਹਰ ਵਾਰੀ ਉਹ ਤਾਂ ਕੀਤਾ ਜਾਂਦਾ ਵੀ ਵੱਡੇ ਵੱਡੇ ਮਿਨਿਸਟਰਾਂ ਨੇ ਆਉਣਾ ਹੁੰਦਾ ਮੁਕਤਸਰ ਦੇ ਮਾਘੀ ਦੇ ਮੇਲੇ ਤੇ, ਵੀ ਮਿਨਿਸਟਰਾਂ ਨੂੰ ਤੁਸੀਂ ਖੁਸ਼ ਕਰਨ ਦੇ ਵਾਸਤੇ ਇਹ ਹੱਲ ਕਰ ਰਹੇ ਹੋ, ਕਿ ਲੋਕਾਂ ਦਾ ਕੀ ਕਸੂਰ ਹੈ ਤੇ ਤੁਸੀਂ ਲੋਕਾਂ ਬਾਰੇ ਕੀ ਸੋਚ ਰਹੇ ਹੋ ਵੀ ਜਿਹੜੇ ਐਡੇ ਖੱਡੇ ਸਫਰ ਕਰ ਰਹੇ ਆ? ਇੰਨੇ ਵੱਡੇ ਐਕਸੀਡੈਂਟਸ ਮੁਕਤਸਰ ਤੋਂ ਮਲੋਟ ਰੋਡ ਦੇ ਵਿੱਚ ਇੰਨੇ ਵੱਡੇ ਐਕਸੀਡੈਂਟਸ ਆ, ਵੀ ਪਾਣੀ ਭਰ ਜਾਂਦਾ, ਸੜਕਾਂ ਇੱਥੇ ਭਰ ਜਾਂਦੀਆਂ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਗਾ। ਜਦੋਂ ਵਿੱਚ ਪਾਣੀ ਦੇ ਗੱਡੀ ਵੜਦੀ ਹੈ ਤੇ ਬੰਪਰ ਤੋਂ ਲੈ ਕੇ ਸਾਰੀ ਗੱਡੀ ਦੀ ਬਾਡੀ ਹਿੱਲ ਜਾਂਦੀ ਹੈ, ਵੀ ਐਡੇ ਹਾਲਾਤ ਮਾੜੇ ਕਰ ਚੁੱਕੇ ਆ ਪੰਜਾਬ ਦੇ।
ਲੱਗਦਾ ਵੀ ਜਿਵੇਂ ਮੰਨ ਲਓ ਸ਼ਹਿਰ ਦੇ ਵਿੱਚ ਐਂਟਰ ਕਰਦੇ ਬੁੜਾ ਗੁੱਜਰ ਰੋਡ ਹੋ ਗਿਆ, ਜਿਵੇਂ ਮਲੋਟ ਰੋਡ ਹੋ ਗਿਆ, ਬਠਿੰਡਾ ਰੋਡ ਹੋ ਗਿਆ, ਖੱਡੇ ਪਏ ਹੋਏ ਆ ਵੀ ਉਹ ਭਰ ਦੇਣੇ ਚਾਹੀਦੇ, ਪਾਚੀ ਲਾ ਦਿੰਦੇ।
ਉਹ ਬਾਈ ਜੀ, ਇਹ ਤਾਂ ਨਾ ਜੀ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ। ਜੋ ਪੰਜਾਬ ਸਰਕਾਰ ਤੇ ਲੋਕਾਂ ਨੇ ਵਿਸ਼ਵਾਸ ਕਰਕੇ 92 ਸੀਟਾਂ ਇੱਕ ਬਦਲਾਵ ਦੇ ਨਾਂ ਤੇ ਦਿੱਤੀਆਂ, ਮੈਂ ਸਮਝਦਾ ਉਹ ਕੋਈ ਵਰਥ it ਨਹੀਂ। ਇਹਦੇ ਨਾਲੋਂ ਤਾਂ ਚੰਗੇ ਫਿਰ ਜੋ ਬੰਬ ਦੀ ਸੜਕ ਜਿਹਨੂੰ ਕਹਿੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਦੀ ਬਦੌਲਤ ਕਿੰਨੀਆਂ ਸੜਕਾਂ ਬਣੀਆਂ ਆਪਾਂ ਵੇਖੀਆਂ, ਵੀ ਇਹਨਾਂ ਨਾਲੋਂ ਚੰਗੇ ਤਾਂ ਮੈਂ ਸਮਝਦਾ ਉਹੀ ਸੀਗੇ ਵੀ ਕਿਤੇ ਵਿਕਾਸ ਤਾਂ ਹੋਇਆ। ਇਹ ਤਾਂ ਵਿਕਾਸ ਦੇ ਨਾਮ ਤੇ ਵੀ ਜੇ RTI ਪਾ ਕੇ ਖੁਲਾਸਾ, ਕਈ ਅਖਬਾਰਾਂ ਦਾ ਟ੍ਰਿਬਿਊਨ ਦੇ ਵਿੱਚ ਬੜੇ ਖੁਲਾਸੇ ਹੋਏ ਆ ਵੀ ਇੱਥੇ ਘਪਲੇ ਕੀਤੇ ਜਾਂਦੇ ਆ, ਵੀ ਕੋਈ ਵੀ ਟੈਂਡਰ ਲੱਗਦਾ ਉਸ ਦੇ ਵਿੱਚ ਵੀ ਇੰਨੇ ਸੀਮੈਂਟ ਦੀ ਮਾਤਰਾ ਘੱਟ ਪਾਈ ਜਾਂਦੀ ਹੈ ਜਾਂ ਕੋਈ ਮਸਾਲਾ ਘੱਟ ਘੱਟ ਪਾਇਆ ਜਾਂਦਾ, ਵੀ ਬਹੁਤ ਮਾੜਾ ਹਾਲਾਤ ਆ ਪੰਜਾਬ ਦਾ ਐਟ ਲਾਸਟ। ਅਖੀਰ ਤੇ ਬਾਈ ਜੀ ਮੈਂ ਇਹੀ ਕਹਿਣਾ ਚਾਹੂੰਗਾ, 25 25 50 ਉਹ ਭਗਵੰਤ ਮਾਨ ਦੀ ਇਹ ਸਰਕਾਰੇ, ਸਾਡੇ ਮੁਕਤਸਰ ਦੇ ਖੱਡੇ ਦੇ ਭਰਾ। ਇਹੀ ਮੇਰੀ ਬੇਨਤੀ ਹੈ ਭਗਵੰਤ ਮਾਨ ਸਰਕਾਰ ਤਰ੍ਹਾਂ ਵੀ ਜੇ ਤੁਸੀਂ ਸੜਕਾਂ ਨਹੀਂ ਬਣਾ ਸਕਦੇ ਵੀ ਇਹਦਾ ਕੋਈ ਹੱਲ ਕਰ ਦਿਓ। ਟੈਂਪਰੇਰੀ ਤਾਂ ਤੁਸੀਂ ਕਰ ਰਹੇ ਹੋ, ਬਟ ਕਿੰਨਾ ਕੁ ਟਾਈਮ ਟੈਂਪਰੇਰੀ ਹੱਲ ਚੱਲੂਗਾ? ਕਿਤੇ ਨਾ ਕਿਤੇ ਤੁਹਾਨੂੰ ਮੁਕਤਸਰ ਦੀਆਂ ਸੜਕਾਂ ਤੇ ਮੁਕਤਸਰ ਜੋ ਕਿ ਇੱਕ ਰਿਲੀਜੀਅਸ ਸ਼ਹਿਰ ਮੰਨਿਆ ਜਾਂਦਾ, ਉਸ ਤੇ ਧਿਆਨ ਦੇਣਾ ਪਊਗਾ। ਬਹੁਤ ਬਹੁਤ ਧੰਨਵਾਦ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।